ਐਸੀ ਲੱਗੇ ਚੱਲ ਰਹੇ ਤੁਹਾਨੂੰ ਗੁਰੂ ਨਾਨਕ ਆਰਟ ਪੰਜਾਬ ਜੋ ਕਿ ਪਿੰਡ ਜਲਾਲਦੀਵਾਲ ਨੇੜੇ ਬੰਗਾਲੀ ਪੈਟਰੋਲ ਪੰਪ ਲੁਧਿਆਣਾ ਵਿਖੇ ਸਥਿਤ ਹੈ ਇੱਥੇ ਗੁੰਬਦ ਅਤੇ ਪਾਲਕੀਆਂ ਫਾਈਬਰ ਗਲਾਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ ਇੱਥੇ ਘੋੜੇ ਸ਼ੇਰ ਦੇਵੀ ਦੇਵਤੇ ਸਿੰਘ ਸ਼ਹੀਦ আদি ਹਰ ਤਰ੍ਹਾਂ ਦੇ ਬੁੱਤ ਫਾਈਬਰ ਗਲਾਸ ਵਿੱਚ ਤਿਆਰ ਕੀਤੇ ਜਾਂਦੇ ਨੇ ਗੁਰੂ ਨਾਨਕ ਆਰਟ ਪੰਜਾਬ ਪੂਰੇ ਪੰਜਾਬ ਵਿੱਚ ਨਹੀਂ ਬਲਕਿ ਵਿਦੇਸ਼ ਵਿੱਚ ਵੀ ਪ੍ਰਚਲਣ ਬਣ ਚੁੱਕਾ ਹੈ ਪੰਜਾਬ ਇੰਡੀਆ ਤੋਂ ਨਹੀਂ ਬਲਕਿ ਫੋਰਨ ਤੋਂ ਵੀ ਗੁਰੂ ਨਾਨਕ ਆਰਟ ਪੰਜਾਬ ਵਿਖੇ ਆਰਡਰ ਆਉਂਦੇ ਨੇ ਗੁਰੂ ਨਾਨਕ ਆਟ ਪੰਜਾਬ ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਸਾਡੀ ਟੀਮ ਮੇਥੋਂ ਦੇ ਆਨਰ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਆਟ ਪੰਜਾਬ ਬਾਰੇ ਵਿਸਥਾਰ ਨਾਲ ਜਾਣਕਾਰੀ। ਆਓ ਚੱਲਦੇ ਹਾਂ ਗੁਰੂ ਨਾਨਕ ਆਟ ਪੰਜਾਬ ਪਿੰਡ ਜਲਾਲਦੀਵਨ ਲੁਧਿਆਣਾ।